ਕਰੋ ਜੀ ਦਰਸ਼ਨ ਨਗਰ ਕੀਰਤਨ ਦੇ, ਤੇ ਇੱਧਰਲੀ ਸਾਈਡ ਪਾਲਕੀ ਸਾਹਿਬ ਆ। ਚਲੋ ਜੀ, ਬਾਈਕ ਦੇ ਸ਼ੌਕਰ ਹੁਣ ਖੁੱਲਣ ਲੱਗ ਗਏ ਆ ਤੇ ਸਤਿ ਸ਼੍ਰੀ ਅਕਾਲ ਜੀ, welcome back to my YouTube channel Onkar_Singh007। ਕੀ ਹਾਲ ਚਾਲ ਨੇ ਸਾਰੇ ਮੇਰੀ YouTube family ਦੇ? ਮੈਂ ਹੋਪ ਕਰਦਾ ਸਾਰੇ ਜਣੇ ਵਧੀਆ ਹੋਵੋਗੇ। ਅੱਜ ਹੈ ਜੀ 6th ਦਿਨ ਆਪਣੇ ਰੈਗੂਲਰ ਵਲੋਗਿੰਗ ਦਾ ਤੇ ਰੈਡੀ ਹੋ ਗਏ ਆ। ਪਹਿਲਾਂ ਆਪਾਂ ਜਾਣਾ ਵਾ ਜਿਮ, ਉਸ ਤੋਂ ਬਾਅਦ ਜਾਣਾ ਵਾ ਪੱਗ ਬੰਨ੍ਹਣ ਦਮੋਰੀਆ ਪੁਲ ਦੇ ਕੋਲ, ਤੇ ਉਸ ਤੋਂ ਬਾਅਦ ਆ ਕੇ ਆਪਾਂ ਜਿਹੜਾ ਬਾਈਕ ਦਾ ਲਾਸਟ ਕੰਮ ਰਹਿ ਗਿਆ ਵਾ, ਉਹ ਇੰਜਨ ਆਇਲ ਜਿਹੜਾ ਲੀਕ ਹੁੰਦਾ ਵਾ, ਉਹਨੂੰ ਸੈੱਟ ਕਰਾਉਣਾ। ਉਹ ਕਰਾ ਕੇ ਉਸ ਤੋਂ ਬਾਅਦ ਉਹਨੂੰ 500 ਕਿਲੋਮੀਟਰ ਚਲਾਉਣਾ ਸੀ, 200 ਕਿਲੋਮੀਟਰ ਚੱਲ ਗਈ ਆ। ਫਿਰ ਕਿਤੇ ਲੰਬਾ ਰੂਟ ਮਾਰ ਕੇ ਆਵਾਂਗੇ ਮੈਂ ਤੇ ਭਰਾ ਜਾ ਕੇ ਦੋਨੇ ਜਾਣੇ। ਤੇ ਕਿਉਂਕਿ ਮੈਂ ਇਕੱਲਾ ਨਹੀਂ ਜਾਊਂਗਾ ਬਾਈਕ ਤੇ, ਪਿੱਛੋਂ ਫਿਰ ਜਦੋਂ ਮੈਂ ਮੋਟੋ ਵਲੌਗ ਕਰਦਾ ਹੁੰਦਾ, ਪਿੱਛੋਂ ਦੀ ਬੈਠ ਕੇ ਔਨ ਕਰਨਾ ਪੈਂਦਾ ਵਾ ਫੋਨ ਤੋਂ ਵੀਡੀਓ ਨੂੰ, ਤੇ ਤਾਂ ਕਰਕੇ ਭਰਾ ਨੂੰ ਨਾਲ ਲੈ ਕੇ ਜਾਣਾ, ਕਿਉਂਕਿ ਹੱਲੇ ਆਪਾਂ GoPro use ਨਹੀਂ ਕਰਦੇ ਹੈਗੇ ਤੇ ਆਪਾਂ GoPro ਲੈਣਾ ਵਾ। ਤੁਸੀਂ ਜਲਦੀ ਜਲਦੀ ਸਪੋਰਟ ਕਰੋ ਆਪਣੇ ਭਰਾ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਚਲੋ ਹੁਣ ਰੈਡੀ ਹੋ ਗਏ ਆ, ਆਪਾਂ ਚੱਲਦੇ ਆ। ਚਲੋ ਜੀ, ਹੁਣ ਪੱਗ ਤਾਂ ਬੰਨ੍ਹਤੀ ਆ, ਸੰਨੀ ਦਿਓਲ ਵਾਲੀ ਪੱਗ ਬੰਨ੍ਹਣੀ ਸੀ, ਉਹਨਾਂ ਦੀ ਬੰਨ੍ਹਤੀ ਆ ਤੇ ਆਪਾਂ ਚੱਲਦੇ ਆ ਜਿਮ। ਆਪਾਂ ਪਹਿਲਾਂ ਸਵੇਰੇ ਜਾ ਆਏ ਸੀ ਤੇ ਬਸ ਹੁਣ ਚੱਲਦੇ ਆ ਸਿੱਧਾ ਘਰ ਨੂੰ। ਸਾਹਮਣੇ ਮੰਦਿਰ ਹੈਗਾ, ਦੇਖੋ ਕਿੰਨਾ ਵਧੀਆ ਲੱਗਦਾ ਪਿਆ ਵਾ। ਹੁਣ ਰੁਕੇ ਸੀਗੇ ਆਪਾਂ ਪੈਟਰੋਲ ਪਵਾਉਣ 210 ਤੇ ਪਵਾ ਕੇ ਫਿਰ ਚੱਲਦੇ ਆਂ ਅੱਗੇ। ਚਲੋ ਜੀ, ਹੁਣ ਤਾਂ ਆ ਗਏ ਸੀ ਮੈਂ ਪੱਗ ਬੰਨ੍ਹ ਕੇ ਘਰੇ ਤੇ ਜਿਮ ਵੀ ਜਾ ਆਂਦਾ ਵਾ ਤੇ ਆ ਕੇ ਰੋਟੀ ਵੀ ਖਾ ਲਈ ਆ। ਹੁਣ ਬਸ ਚੱਲੇ ਆ ਬਾਈਕ ਠੀਕ ਕਰਾਉਣ ਤੇ ਭਰਾ ਵੀ ਰੈਡੀ ਆ, ਚੱਲੀਏ ਫਿਰ, ਬਸ ਚੱਲਦੇ ਆ। ਸੋ ਇਹੀ ਦੁਆ ਕਰਦੇ ਆ ਕਿ ਅੱਜ ਬਾਈਕ ਠੀਕ ਹੋ ਜਾਵੇ, ਕਿਉਂਕਿ ਕਿੰਨੇ ਦਿਨ ਹੋ ਗਏ ਆ ਜਾਂਦਿਆਂ ਨੂੰ, ਹੁੰਦੀ ਨਹੀਂ ਆ, ਫਿਰ ਦੁਬਾਰਾ ਲੀਕ ਹੋਣ ਲੱਗ ਜਾਂਦਾ ਇੰਜਨ ਆਇਲ। ਉਹਦੇ ਕਰਕੇ ਮੈਂ ਬੈਠਾ, ਨਹੀਂ ਤਾਂ ਕਿਤੇ ਘੁੰਮਣ ਜਾਣਾ ਸੀਗਾ। ਹੁਣ ਨਿਕਲ ਚੁੱਕੇ ਆਪਾਂ ਘਰੋਂ ਦੀ, ਜਾਂਦੇ ਆ, ਦੁਕਾਨ ਲੱਭਦੇ ਆ। ਮੈਨੂੰ ਆਪ ਨੂੰ ਨਹੀਂ ਪਤਾ ਕਿੱਥੇ ਆ। ਉਹਨਾਂ ਨੇ ਬਸ ਥੋੜ੍ਹਾ ਜਿਹਾ ਹਿੰਟ ਦਿੱਤਾ ਸੀ ਕਿ ਜਾ ਕੇ ਦੁਕਾਨ ਲੱਭਦੇ ਆ ਆਪਾਂ ਹੁਣ। ਸੇਖੇਵਾਲ ਦੇ ਕੋਲ ਉਹਨਾਂ ਨੇ ਕਿਹਾ ਸੀਗਾ। ਅਸੀਂ ਬਸਤੀ ਚੌਂਕ ਵਿੱਚ ਪਹੁੰਚੇ ਸੀ ਤੇ ਇੱਧਰਲੀ ਸਾਈਡ ਤੋਂ ਨਗਰ ਕੀਰਤਨ ਸਾਹਿਬ ਆਉਂਦਾ ਪਿਆ ਜੀ, ਤੇ ਅਸੀਂ ਰੁਕ ਗਏ ਸੀ ਦਰਸ਼ਨ ਕਰਨ। ਮੇਰੇ ਖਿਆਲ ਨਾਲ ਪਰ ਟਾਈਮ ਲੱਗ ਜਾਣਾ ਵਾ ਹਲੇ। ਤੇ ਸਾਹਮਣੇ ਵਾਲੀ ਸਾਈਡ, ਪਰਲੀ ਸਾਈਡ ਕੀਰਤਨ ਹੁੰਦਾ ਪਿਆ ਵਾ ਤੇ ਇੱਧਰ ਵੀ ਕੋਈ ਸਟਾਲ ਲੱਗਾ ਵਾ। ਬਸ ਦੇਖਦੇ 5 ਮਿੰਟ ਰੁਕ ਕੇ, ਅਗਰ ਆ ਗਿਆ ਜਲਦੀ ਤਾਂ ਫਿਰ ਆਪਾਂ ਦਰਸ਼ਨ ਕਰਕੇ ਚੱਲਦੇ ਹਾਂ, ਨਾਲ ਤੁਹਾਨੂੰ ਵੀ ਕਰਾ ਦਾਂਗੇ। ਉੱਦਾਂ ਮੇਰੇ ਖਿਆਲ ਨਾਲ ਹਲੇ ਰਸ਼ ਲੱਗਾ ਵਾ, ਕਾਫੀ ਪਿੱਛੇ ਹੋਊਗਾ। ਹਾਂਜੀ, ਚਲੋ ਜੀ, ਹੁਣ ਆਪਾਂ ਜਾਂਦੇ ਪਏ ਹਾਂ ਸਿੱਧਾ ਹੀ, ਕਿਉਂਕਿ ਨਗਰ ਕੀਰਤਨ ਸਾਹਿਬ ਹਲੇ ਕਾਫੀ ਪਿੱਛੇ ਆ। ਚਲੋ ਜੀ, ਸਾਨੂੰ ਪਤਾ ਲੱਗ ਗਿਆ ਹੁਣ ਨਗਰ ਕੀਰਤਨ ਕਿੱਥੇ ਆ ਤੇ ਆਪਾਂ ਪਹਿਲਾਂ ਚੱਲਦੇ ਨਗਰ ਕੀਰਤਨ ਦਰਸ਼ਨ ਕਰਦੇ ਆ। ਤੇ ਇੱਧਰੋਂ ਸਾਰੀਆਂ ਗੱਡੀਆਂ ਬੈਕ ਹੋ ਰਹੀਆਂ ਵਾ, ਕਿਉਂਕਿ ਆਹੀ ਵਾਲੇ ਚੌਂਕ ਦੇ ਵਿੱਚ ਨਗਰ ਕੀਰਤਨ ਸਾਹਿਬ ਆ।
ਤੇ ਹੁਣ ਆਪਾਂ ਇਧਰੋਂ ਦੀ ਪੁਲ ਚੜ੍ਹਦੇ ਆ, ਪੁਲ ਚੜ੍ਹ ਕੇ ਕਾਰੇ ਬਾਰੇ ਵਾਲਾ ਪੁਲ ਥੱਲੇ ਉਤਰ ਕੇ ਉਧਰੋਂ ਦੀ ਕ੍ਰੋਸਿੰਗ ਕਰਕੇ ਪਰਲੇ ਹੱਥ ਆਵਾਂਗੇ ਤੇ ਉਧਰੋਂ ਤੁਹਾਨੂੰ ਫਲਾਈਓਵਰ ਤੋਂ ਹੀ ਆਪਾਂ ਦਿਖਾ ਦਾਂਗੇ ਨਗਰ ਕੀਰਤਨ ਸਾਹਿਬ, ਕਿਉਂਕਿ ਥੱਲੇ ਕਾਫੀ ਰਸ਼ ਹੈਗਾ ਵਾ। ਸਾਹਮਣੇ ਟਰਾਲੀ ਦੇਖੋ ਕਿੱਦਾਂ ਭਰੀ ਪਈ ਆ, ਓਵਰਲੋਡ ਹੋਈ ਪਈ ਆ ਪੂਰੀ। ਥੱਲੇ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਵਾ ਤੇ ਸਾਰੀਆਂ ਗੱਡੀਆਂ ਤੇ ਬਾਈਕਸ ਰਿਵਰਸ ਆ ਕੇ ਤੇ ਫਲਾਈਓਵਰ ਤੋਂ ਜਾਂਦੀਆਂ ਪਈਆਂ ਵਾ। ਹਾਂਜੀ ਜੀ, ਆ ਸਾਹਮਣੇ ਵਾਲੀ ਸਾਈਡ ਨਗਰ ਕੀਰਤਨ ਸਾਹਿਬ ਆ, ਦੇਖੋ ਤੁਸੀਂ। ਮੂਹਰਲੀ ਸਾਈਡ ਪੀਸੀਆਰ ਆ ਤੇ ਉਸ ਤੋਂ ਪਿੱਛੇ ਪਾਲਕੀ ਸਾਹਿਬ ਆ। ਤੇ ਆਪਾਂ ਥੱਲੋਂ ਦੀ ਫਲਾਈਓਵਰ ਤੋਂ ਘੁੰਮ ਕੇ ਆਉਂਦੇ ਆ ਤੇ ਦਰਸ਼ਨ ਕਰਦੇ ਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਨਗਰ ਕੀਰਤਨ ਦੇ। ਸਾਹਮਣੇ ਵਾਲੀ ਸਾਈਡ ਆ ਜੀ ਪਾਲਕੀ ਸਾਹਿਬ, ਜਿਹੜੇ ਅੱਗੇ ਆਪਾਂ ਗੱਡੀਆਂ ਦੇਖੀਆਂ ਸੀ, ਉਹ ਅੱਗੇ ਤੇ ਅੱਗੇ ਟਰੱਕ ਇਦਾਂ ਲਾਏ ਹੋਏ ਆ ਤੇ ਉਸ ਤੋਂ ਪਿੱਛੇ ਪਾਲਕੀ ਸਾਹਿਬ। ਹੁਣ ਥੱਲੋਂ ਦੀ ਆਪਾਂ ਘੁੰਮ ਕੇ ਆਉਂਦੇ ਆ ਤੇ ਦਰਸ਼ਨ ਕਰਦੇ ਆ। ਹੁਣ ਆਪਾਂ ਜਲੰਧਰ ਬਾਈਪਾਸ ਪਹੁੰਚ ਚੁੱਕੇ ਆ। ਇੱਧਰੋਂ ਦੀ ਆਪਾਂ ਫਲਾਈਓਵਰ ਚੜਾਂਗੇ ਅੱਗੋਂ ਦੀ, ਤੇ ਕਿਉਂਕਿ ਇੱਧਰਲੀ ਸਾਈਡ ਤੋਂ ਨਗਰ ਕੀਰਤਨ ਦੇਖ ਨਹੀਂ ਹੋਣਾ ਸੀਗਾ, ਉਹ ਅੱਗੋਂ ਦੀ ਆਪਾਂ ਨੂੰ ਘੁੰਮ ਕੇ ਆਉਣਾ ਪੈਣਾ ਵਾ। ਉਹ ਸਾਹਮਣੇ ਪੁਲ ਚੜਾਂਗੇ, ਫਿਰ ਉਤਰਾਂਗੇ ਥੱਲੇ ਗ੍ਰੀਨਲੈਂਡ ਤੋਂ ਸਾਹਮਣੇ ਉਹਦੀ। ਫਿਰ ਭਰਾ ਨੂੰ ਨਾਲ ਲੈ ਕੇ ਆਉਣ ਦਾ ਆਹੀ ਫਾਇਦਾ ਵਾ ਤੇ ਇਦਾਂ ਹੀ ਫੜ ਕੇ ਵਲੌਗ ਬਣਾ ਲੂਗਾ, ਜਾਂ ਫਿਰ ਮੈਂ ਜਿੱਦਾਂ ਮਾਸਕ ਦੇ ਉੱਪਰ ਲਾ ਕੇ ਆਪਣਾ ਬਣਾਉਂਦਾ ਸੀਗਾ ਮੋਟੋ ਵਲੌਗ, ਪਰ ਉਹਦੇ ਨਾਲ ਜਿੱਦਾਂ ਆਪਣਾ ਫੋਨ ਹੈਗਾ ਨਾ, ਉਹ ਬਾਉਂਸ ਬਹੁਤ ਹੁੰਦਾ ਸੀ ਜਦੋਂ ਮਾੜਾ ਜਿਹਾ ਵੀ ਸਪੀਡ ਬ੍ਰੇਕਰ ਆਉਂਦਾ ਸੀਗਾ। ਤੇ ਇਸ ਕਰਕੇ ਹੀ ਮੈਂ ਉਹ ਵਾਲੇ ਵਲੌਗ ਹੱਲੇ ਬਣਾਉਣੇ ਬੰਦ ਕੀਤੇ ਹੋਏ ਆ, ਕਿਉਂਕਿ ਪਹਿਲਾਂ GoPro ਲਵਾਂਗੇ, ਉਸ ਤੋਂ ਬਾਅਦ ਹੀ ਉਹ ਵਾਲੇ ਵਲੌਗ ਸ਼ੂਟ ਕਰਾਂਗੇ। ਹੁਣ ਜਿਹੜਾ ਆਹ ਵਾਲਾ ਤੁਹਾਨੂੰ ਦਿਖ ਰਿਹਾ ਵਾ ਸਾਹਮਣੇ ਪੁਲ, ਜਿੱਥੋਂ ਦੀ ਬਾਈਕਸ ਵਗੈਰਾ ਇੱਧਰ ਉੱਧਰ ਜਾ ਰਹੀਆਂ ਵਾ, ਆਪਾਂ ਉੱਧਰੋਂ ਦੀ ਜਾਵਾਂਗੇ ਤੇ ਉਸ ਤੋਂ ਬਾਅਦ ਪਰਲੇ ਸਾਈਡ ਤੇ ਹੋ ਜਾਵਾਂਗੇ ਤੇ ਉੱਧਰੋਂ ਦੀ ਫਿਰ ਆਪਾਂ ਫਲਾਈਓਵਰ ਚੜ੍ਹ ਜਾਵਾਂਗੇ। ਚਲੋ ਜੀ, ਚੜ੍ਹਾਈ ਆ ਗਈ ਗਾਇਸ, ਚੜ੍ਹਾਈ। ਇਹਦੇ ਵਿੱਚ ਆ ਕੇ ਨਾ ਇੱਧਰੋਂ ਲੰਬਾ ਮੋੜ ਕੱਟਣਾ ਪੈਂਦਾ ਵਾ, ਜਿਹਦੇ ਨਾਲ ਇੱਕ ਵਾਰੀ ਜੀ ਬਾਈਕ ਮੋੜ ਹੋ ਜਾਵੇ। ਤੇ ਬਸ ਜੇ ਆਪਾਂ ਛੋਟਾ ਮੋੜ ਕੱਟਾਂਗੇ ਤਾਂ ਫਿਰ ਆਪਾਂ ਨੂੰ ਬੈਕ ਕਰਨਾ ਪੈਣਾ ਵਾ। ਤੁਸੀਂ ਚੈੱਕ ਸਾਹਮਣੇ। ਹੁਣ ਆਪਾਂ ਆ ਗਏ ਹਾਂ ਦੂਜੀ ਸਾਈਡ ਤੇ ਇੱਧਰੋਂ ਦੀ ਨੀਚੇ ਉਤਰ ਕੇ ਕਰਦੇ ਆ ਫਲਾਈਓਵਰ ਨੂੰ ਟੱਚ। ਤੇ ਸਾਹਮਣੇ ਗਣੇਸ਼ ਮੰਦਿਰ ਆ, ਦੇਖੋ ਕਿੰਨਾ ਵਧੀਆ ਲੱਗਦਾ ਪਿਆ ਵਾ। ਦੂਜੀ ਸਾਈਡ ਤੋਂ ਆਪਣੀ ਸਾਈਡ ਆ ਗਏ ਆਪਾਂ ਤੇ ਇੱਧਰੋਂ ਦੀ ਚੜ੍ਹਦੇ ਆ ਫਲਾਈਓਵਰ ਤੇ। ਇੱਧਰੋਂ ਹੁਣ ਚੜ੍ਹ ਜਾਂਗੇ, ਉਸ ਤੋਂ ਬਾਅਦ ਫੇਰ ਥੱਲੇ ਉਤਰ ਕੇ ਆਪਾਂ ਨੂੰ ਦੂਜੀ ਸਾਈਡ ਜਾਣਾ ਪੈਣਾ, ਕਿਉਂਕਿ ਆਪਾਂ ਜਾਣਾ ਹੀ ਉੱਧਰਲੀ ਸਾਈਡ ਆ। ਚਲੋ, ਪਰ ਨਗਰ ਕੀਰਤਨ ਦੇਖਣਾ ਵਾ, ਨਗਰ ਕੀਰਤਨ ਦੇਖਣ ਲਈ ਆਪਾਂ ਆ ਗਏ ਇੱਧਰ ਨੂੰ। ਕੁਛ ਨਹੀਂ ਹੁੰਦਾ, ਦੁਬਾਰਾ ਫਲਾਈਓਵਰ ਥੱਲੋਂ ਦੀ ਟਰਨ ਕਰਕੇ ਤੇ ਆ ਜਾਂਗੇ ਆਪਾਂ।
ਇਹ ਦੇਖੋ ਕਿੰਨਾ ਰਸ਼ ਆ।
ਇੱਧਰੋਂ ਦੀ ਜੀ ਹੁਣ ਨਗਰ ਕੀਰਤਨ ਸ਼ੁਰੂ ਆ, ਕਰਾਉਂਦੇ ਆ ਦਰਸ਼ਨ।
ਸਿਕਿਉਰਿਟੀ ਬਹੁਤ ਜ਼ਿਆਦਾ ਵਾ। ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਕਰੋ ਜੀ ਦਰਸ਼ਨ ਨਗਰ ਕੀਰਤਨ ਦੇ। ਤੇ ਇੱਧਰਲੀ ਸਾਈਡ ਪਾਲਕੀ ਸਾਹਿਬ ਆ। ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਆ ਜੀ ਸੰਗਤਾਂ ਦਾ।
ਤੇ ਹੁਣ ਇਹ ਜਾਊਗਾ ਸਿੱਧਾ ਬਸਤੀ ਚੌਂਕ 'ਚ। ਚਲੋ ਜੀ, ਹੁਣ ਆਪਾਂ ਵੀ ਥੱਲੇ ਉਤਰਦੇ ਆਂ ਫਲਾਈਓਵਰ ਤੋਂ। ਉੱਪਰੋਂ ਦਾ ਨਗਰ ਕੀਰਤਨ ਸਾਹਿਬ ਦੇਖ ਲਿਆ ਆਪਾਂ। ਆਹ ਰੂਟ ਆ।
ਹਾਂ, ਇੱਥੋਂ ਮੱਥਾ ਟੇਕ ਲਾਂਗੇ।
ਇਸ ਨਗਰ ਕੀਰਤਨ ਦਾ ਆਹ ਰੂਟ ਸੀ ਜੀ। ਤੇ ਅੱਜ 21 ਤਰੀਕ ਨੂੰ ਇਹ ਇੱਧਰੋਂ ਆਇਆ ਵਾ ਤੇ ਫਤਿਹਗੜ੍ਹ ਸਾਹਿਬ ਪਹੁੰਚਣਾ ਵਾ 21 ਤਰੀਕ ਨੂੰ ਇਹ ਅੱਜ, ਤੇ 22 ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਇਸ ਟਾਈਮ ਇਹ ਲੁਧਿਆਣੇ ਦੇ ਬਸਤੀ ਜੋਧੇਵਾਲ ਦੇ ਚੌਂਕ ਵਿੱਚੋਂ ਲੰਘਦਾ ਪਿਆ ਵਾ। ਪਾਲਕੀ ਸਾਹਿਬ ਹਲੇ ਪਿੱਛੇ ਆ। ਨਗਰ ਕੀਰਤਨ ਨਾਲ ਸਿਕਿਉਰਿਟੀ ਬਹੁਤ ਜ਼ਿਆਦਾ ਵਾ। ਚਲੋ ਆਪਾਂ ਵੀ ਹੁਣ ਦੂਜੀ ਸਾਈਡ ਚੱਲਦੇ ਆਂ ਤੇ ਉਧਰ ਵੀ ਦਰਸ਼ਨ ਕਰਦੇ ਆਂ। ਆਹ ਬਲੌਕਸ ਦੇ ਹਿਲਦੇ ਪਏ ਆ, ਡਰ ਲੱਗਦਾ ਇਹਦੇ ਜਾਣ ਨੂੰ। ਚਲੋ ਜੀ, ਆ ਗਏ ਨਗਰ ਕੀਰਤਨ ਸਾਹਿਬ ਦੇ ਦਰਸ਼ਨ ਕਰਦੇ ਆਂ ਆਪਾਂ ਪਾਲਕੀ ਸਾਹਿਬ ਦੇ। ਇਹ ਅੱਗੇ ਜਾ ਕੇ ਹੁਣ ਚੌਂਕ 'ਚ ਰੋਕੂਗੇ ਤੇ ਇੱਧਰ ਫਾਇਰ ਬ੍ਰਿਗੇਡ ਵੀ ਹੈਗੀ ਆ ਨਾਲ।
ਥੱਲੋਂ ਦੀ ਘੁੰਮ ਕੇ ਤਾਂ ਆ ਗਏ ਆ, ਥੱਲੇ ਬਹੁਤ ਜ਼ਿਆਦਾ ਰਸ਼ ਸੀਗਾ, ਤਾਂ ਕਰਕੇ ਆਪਾਂ ਉੱਥੇ ਵਲੌਗ ਨਹੀਂ ਸ਼ੂਟ ਕੀਤਾ। ਮਸਾਂ ਨਿਕਲ ਨਿਕਲ ਕੇ ਆਏ ਆ। ਤੇ ਜਿਹੜਾ ਨੀਚੇ ਵਾਲਾ ਟ੍ਰੈਫਿਕ ਸਾਰਾ ਹੁਣ ਉੱਪਰੋਂ ਦੀ ਆਉਂਦਾ ਪਿਆ ਵਾ, ਨਾ ਨੀਚੇ ਕੋਈ ਬੱਸ ਜਾ ਰਹੀ, ਨਾ ਨੀਚੇ ਕੋਈ ਕਾਰ ਜਾ ਰਹੀ ਆ, ਨਾ ਕਿਸੇ ਬਾਈਕ ਵਾਲੇ ਨੂੰ ਜਾਣ ਦਿੰਦੇ ਆ। ਮਸਾਂ ਹੀ ਨਿਕਲ ਕੇ ਆਏ ਆ ਉੱਧਰੋਂ ਦੀ। ਜਿਹੜਾ ਇਹ ਵਾਲਾ ਰੋਡ ਆ, ਇੱਧਰ ਤਾਂ ਅੱਜ ਨਗਰ ਕੀਰਤਨ ਕਰਕੇ ਸੰਗਤਾਂ ਇੱਧਰੋਂ ਰੋਡ ਕ੍ਰੋਸ ਕਰ ਰਹੀਆਂ ਵਾ, ਨਹੀਂ ਤਾਂ ਇਹ ਰੋਡ ਉੱਦਾਂ ਵੀ ਬਹੁਤ ਡੇਂਜਰਸ ਆ ਇੱਧਰੋਂ ਜਾਣਾ। ਸ਼ਾਮ ਨੂੰ, ਸਵੇਰੇ ਇੱਧਰੋਂ ਦੀ ਜਦੋਂ ਛੁੱਟੀ ਹੁੰਦੀ ਆ ਲੇਬਰ ਦੀ, ਬਹੁਤ ਕ੍ਰੋਸਿੰਗ ਹੁੰਦੀ ਆ ਤੇ ਬਹੁਤ ਸੰਭਲ ਕੇ ਜਾਣਾ ਪੈਂਦਾ ਵਾ ਇਹ ਵਾਲੇ ਰੋਡ ਤੋਂ। ਅਸੀਂ ਤਾਂ ਘਰੋਂ ਨਿਕਲੇ ਸੀਗੇ, ਬਾਈਕ ਨੂੰ ਠੀਕ ਕਰਾਉਣ ਚੱਲੇ ਆ। ਚਲੋ ਹੁਣ ਰਸਤੇ 'ਚ ਬਾਬਾ ਜੀ ਦੇ ਦਰਸ਼ਨ ਹੋ ਗਏ ਆ। ਘੰਟਾ ਹੋ ਗਿਆ ਘਰੋਂ ਨਿਕਲਿਆਂ ਨੂੰ। ਮੈਨੂੰ ਆਸ ਹੈਗੀ ਆ ਕਿ ਚਲੋ ਬਾਬਾ ਜੀ ਦਰਸ਼ਨ ਵੀ ਕਰ ਲਏ ਆ ਤੇ ਹੁਣ ਪੱਕਾ ਬਾਬਾ ਜੀ ਨੇ ਸਾਡੀ ਬਾਈਕ ਠੀਕ ਕਰਵਾ ਦੇਣੀ ਆ। ਜਿਹੜਾ ਮਾੜਾ ਮੋਟਾ ਇੰਜਨ ਆਇਲ ਲੀਕ ਹੁੰਦਾ ਸੀਗਾ, ਉਹ ਸੈੱਟ ਹੋ ਜਾਊਗਾ।
बाबा, पानी की टंकी इतनी बड़ी है।
ਜਿਹੜੀ ਆ ਪਾਣੀ ਦੀ ਟੈਂਕੀ, ਇਹਦੇ ਕੋਲ ਹੀ ਸਾਨੂੰ ਮਕੈਨਿਕ ਦੱਸਿਆ ਸੀ ਉਹਨਾਂ ਨੇ। ਤੇ ਹੁਣ ਬਾਹਰ ਰੋਡ ਤੇ ਲੱਭਦੇ ਆ, ਜੇ ਲੱਭਦੇ ਆ ਤਾਂ। ਚਲੋ ਜੀ, ਪਹੁੰਚ ਗਏ ਆ ਸ਼ੋਪ ਤੇ, ਤੇ ਉਹ ਕਹਿੰਦੇ ਹੋ ਜਾਊਗਾ ਸੈੱਟ, ਤੇ ਅੰਦਰ ਕਰਦੇ ਆ ਬਾਈਕ ਹੁਣ। ਹਾਂ, ਲਾ ਦੇ ਇੱਥੇ ਹੀ। ਅੱਧਾ ਕੁ ਘੰਟਾ ਵੇਟ ਕਰਨਾ ਪੈਣਾ ਵਾ। ਭਾਜੀ ਕਹਿੰਦੇ ਬਾਈਕ ਛੱਡ ਦੋ, ਮੈਂ ਕਿਹਾ ਨਹੀਂ, ਅੱਧਾ ਘੰਟਾ ਇੱਥੇ ਹੀ ਰੁਕ ਜਾਂਦੇ ਹਾਂ ਅਸੀਂ। ਡਬਲ ਸਟੈਂਡ ਤੇ ਲਾ ਦੇ ਚੱਲ। ਚਲੋ ਅੱਜ ਹੋ ਜਾਵੇ ਸੈੱਟ ਤਾਂ ਜ਼ਿਆਦਾ ਵਧੀਆ ਵਾ। ਬਸ ਆਹ ਸ਼ੋਪ ਆ, ਚਲੋ ਕਰਾਉਂਦੇ ਆ ਤੇ ਚੱਲਦੇ ਆ। ਮਿੱਤਰੋ, ਫਾਈਨਲੀ ਜਿਹੜਾ ਆਪਣਾ ਇੰਜਨ ਆਇਲ ਲੀਕ ਹੁੰਦਾ ਸੀ ਬਾਈਕ ਦਾ, ਉਹ ਠੀਕ ਹੋ ਗਿਆ ਵਾ। ਤੇ ਹੁਣ ਬਸ ਇਹਦਾ ਲਾਸਟ ਕੰਮ ਇੱਕ ਮੈਂ ਕਹਿੰਦਾ ਨਾਲ ਦਾ ਕਰਾ ਦੇਵਾਂ, ਜਿਹੜੇ ਮਾੜੇ ਸ਼ੋਕਰ ਲੀਕ ਹੋਏ ਆ ਨਾ, ਉਹ ਵੀ ਨਾਲ ਨਾਲ ਸੈੱਟ ਕਰਾ ਦਈਏ ਕਿ ਅੱਗੇ ਜਿੱਦਾਂ ਹੁਣ ਆਪਾਂ ਫੰਕਸ਼ਨ ਵਗੈਰਾ ਤੇ ਜਾਣਾ ਵਾ ਤੇ ਆਪਾਂ ਨੂੰ ਰਸਤੇ ਵਿੱਚ ਦਿੱਕਤ ਨਾ ਆਵੇ ਕੋਈ ਵੀ। ਉਹ ਜਦੋਂ ਸ਼ੋਕਰ ਤੇ ਜ਼ਿਆਦਾ ਤਾਂ ਉੱਪਰ ਨੰਬਰ ਪਲੇਟ ਤੇ ਲੱਗਦਾ ਵਾ ਉਹਦੇ, ਇੱਕ ਵਾਰੀ ਉਹਨਾਂ ਨੂੰ ਵੀ ਸੈੱਟ ਕਰਾ ਲੈਂਦੇ ਆ ਤੇ ਉਸ ਤੋਂ ਬਾਅਦ ਬਾਈਕ ਦਾ ਸਾਰਾ ਜਿਹੜਾ ਵਰਕ ਆ ਉਹ ਡਨ ਹੋ ਜਾਣਾ ਵਾ ਤੇ ਬਸ ਚੱਲਦੇ ਆ ਤੇ ਉਸ ਤੋਂ ਬਾਅਦ ਜਾਵਾਂਗੇ ਘਰੇ ਆਪਾਂ। ਹੁਣ ਜਿੱਧਰ ਆਪਾਂ ਜਾਣਾ ਵਾ, ਉੱਧਰੋਂ ਵੀ ਆਪਾਂ ਨੂੰ ਨਗਰ ਕੀਰਤਨ ਸਾਹਿਬ ਦੇ ਦਰਸ਼ਨ ਹੋਏ ਨੇ ਦੁਬਾਰਾ ਤਾਜਪੁਰ ਰੋਡ ਚੌਂਕ ਦੇ ਵਿੱਚ।
ਨਗਰ ਕੀਰਤਨ ਇੱਥੇ ਪਹੁੰਚ ਗਿਆ ਹੁਣ।
ਚਲੋ ਜੀ, ਪਹੁੰਚ ਗਏ ਆਪਾਂ ਤਾਜਪੁਰ ਰੋਡ ਤੇ ਆਪਣੇ ਸ਼ੋਕਰ ਰਿਪੇਅਰ ਕਰਾਉਣ ਬਾਈਕ ਦੇ। ਤੇ ਇੱਧਰੋਂ ਦੀ ਨਗਰ ਕੀਰਤਨ ਆਂਦਾ ਪਿਆ ਵਾ ਸਾਹਮਣੇ, ਜਿਹੜਾ ਪਿੱਛੋਂ ਦੀ ਦੇਖ ਕੇ ਆਏ ਸੀ ਪਹਿਲਾਂ, ਤੇ ਆਹੀ ਰੂਟ ਤੋਂ ਅੱਗੋਂ ਦੀ ਨਿਕਲਣਾ ਵਾ। ਇੱਧਰ ਵੀ ਆਪਾਂ ਦਰਸ਼ਨ ਕਰਦੇ ਆਂ, ਇਹਦੇ ਦੋ ਦੋ ਵਾਰੀ ਦਰਸ਼ਨ ਕਰ ਲਏ। ਤੇ ਇੱਧਰ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਸੰਗਤ ਰੁਕੀ ਹੋਈ ਆ।
ਸਦਾ ਹੱਕ ਹਲਾਲ ਦਾ ਖਾਵਣੇ ਨੂੰ ਐਸੇ ਰੱਬ ਨੂੰ ਦਿਲੋਂ ਵਿਸਾਰ ਦਿੱਤਾ, ਲੱਖ ਲਾਹਨਤਾਂ ਜੱਗ ਤੇ। ਸਾਹਿਬ ਜੀ ਦੇ ਦਰਸ਼ਨ ਕੀਤੇ ਉਹਨਾਂ ਦੇ ਸਾਰੇ।
ਇੱਕ ਵਾਰੀ ਫੇਰ ਕਰ ਲਓ ਜੀ ਦਰਸ਼ਨ ਪਾਲਕੀ ਸਾਹਿਬ ਦੇ।
ਸੰਗਤ ਜੀ, ਮੱਥਾ ਟੇਕ ਕੇ ਪਿੱਛੇ ਹੋਈ ਚੱਲੋ ਜੀ।
ਚਲੋ ਜੀ, ਹੁਣ ਇੱਥੇ ਟਾਈਮ ਲੱਗੂਗਾ ਥੋੜਾ ਜਿਹਾ, ਦੋਨੋਂ ਰਾਡਾਂ ਵੀ ਚੇਂਜ ਹੋਣੀਆਂ ਵਾ ਤੇ ਸ਼ੋਕਰ ਰਿਪੇਅਰ ਹੋਣੇ ਆ। ਮੇਰਾ ਦਿਲ ਕਰਦਾ ਇੱਕ ਵਾਰੀ ਚੱਜ ਨਾਲ ਸਹੀ ਕੰਮ ਕਰਾ ਲਈਏ ਤੇ ਬਸ ਦੋਨੋਂ ਫਿਰ ਰਾਡਾਂ ਚੇਂਜ ਕਰਾ ਕੇ ਤੇ ਵਧੀਆ ਇੱਕ ਵਾਰੀ ਸੈੱਟ ਹੋ ਜਾਊਗਾ ਇਹ। ਬਸ ਕਰਾਉਂਦੇ ਆ, ਫਿਰ ਚੱਲਦੇ ਆ ਅੱਗੇ ਘਰ ਨੂੰ। ਚਲੋ ਜੀ, ਬਾਈਕ ਦੇ ਸ਼ੋਕਰ ਹੁਣ ਖੁੱਲਣ ਲੱਗ ਗਏ ਆ ਤੇ ਆ ਭਾਜੀ ਹੁਣੀ ਕੱਲ ਟੈਸਟ ਕਰਾ ਕੇ ਆਏ। ਮੈਂ ਕਿਹਾ ਵੀ ਘਰੇ ਰਹਿਣਾ ਤੇ ਰਹਿ ਲਾ, ਤੂੰ ਠੀਕ ਨਹੀਂ ਹੈਗਾ, ਤੇ ਕਹਿੰਦਾ ਨਹੀਂ, ਮੈਂ ਵੀ ਜਾਣਾ ਵਾ ਨਾਲ। ਮੈਂ ਕਿਹਾ ਚਲੋ ਫਿਰ ਚੱਲਦੇ ਆ। ਦਵਾਈ ਖਾਣੀ ਘਰੇ ਜਾ ਕੇ ਹਲੇ ਤੂੰ ਦੁਪਹਿਰ ਦੀ, ਪਤਾ। ਆ ਚੈੱਕ ਕਰੋ ਜੀ, ਪਿੱਕੇ ਦੇ ਪਿੱਛੇ ਬਾਈਕ ਉੱਪਰ ਟੋ ਹੋਈ ਹੋਈ ਆ, ਹਾਰਲੇ ਡੇਵਿਡਸਨ। ਕਿੰਨਾ ਵਧੀਆ ਲੱਗਦਾ ਨਾ ਬਾਈਕ ਇਹ ਵਾਲਾ। ਟੈਂਕੀ ਵੀ ਕਿੰਨੀ ਉੱਪਰ ਆ ਨਾ ਪੈਟਰੋਲ ਵਾਲੀ, ਕਿੰਨਾ ਵਧੀਆ ਲੱਗ ਰਿਹਾ ਵਾ। ਡਨ ਹੋ ਗਿਆ ਆਲਮੋਸਟ। ਬਸ ਜਿਹੜਾ ਆਇਲ ਆ ਉਹਨਾਂ ਨੇ ਭਰਨਾ ਭਾਈ ਨੇ ਵਿੱਚ। ਤੇ ਬਾਕੀ ਚਲੋ ਜੀ, ਹੁਣ ਫਾਈਨਲੀ ਸ਼ੋਕਰ ਫਿੱਟ ਹੋ ਗਏ ਆ ਤੇ ਦੋਨੋਂ ਵਧੀਆ ਭਾਈ ਨੇ ਰਿਪੇਅਰ ਕਰਤੇ ਆ। ਬਸ ਟਾਇਰ ਹੁਣ ਫਿੱਟ ਕਰਨਾ ਵਾ। 2 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ। ਚਲੋ ਜੀ, ਹੋ ਗਿਆ ਫਾਈਨਲੀ ਡਨ ਹੁਣ ਤੇ ਕਰਦੇ ਆ ਪੇਮੈਂਟ ਤੇ ਚੱਲੀਏ ਘਰ ਨੂੰ ਵਾਪਸ। ਇੱਕ ਵਾਰੀ ਟੈਸਟ ਰਾਈਡ ਲੈ ਆਂਦਾ ਜਾ ਕੇ, ਦੇਖ ਲੈਂਦੇ ਆ ਕਿੱਦਾਂ ਚੱਲਦਾ ਕਿੱਦਾਂ ਨਹੀਂ। ਸਾਰਾ ਹੁਣ ਆਪਾਂ ਬਾਈਕ ਠੀਕ ਕਰਾ ਕੇ ਆ ਗਏ ਸੀ ਘਰੇ ਤੇ ਘਰੇ ਆਉਂਦਿਆਂ ਨੂੰ ਇੰਨਾ ਜ਼ਿਆਦਾ ਟਾਈਮ ਹੋ ਗਿਆ, 7 ਵੱਜ ਗਏ ਘਰੇ ਆਉਂਦਿਆਂ ਨੂੰ। ਕਦ ਦੇ ਦੁਪਹਿਰ ਦੇ 1:30 2 ਵਜੇ ਦੇ ਹੀ ਨਿਕਲੇ ਹੋਏ ਸੀ ਘਰੋਂ ਦੀ। ਪਹਿਲਾਂ ਰਸਤੇ 'ਚ ਨਗਰ ਕੀਰਤਨ ਦੇਖਣ ਲੱਗ ਗਏ ਤੇ ਉਸ ਤੋਂ ਬਾਅਦ ਅੱਗੇ ਬਾਈਕ ਠੀਕ ਕਰਾਈ, ਜਦੋਂ ਇੰਜਨ ਲੀਕ ਹੁੰਦਾ ਸੀਗਾ, ਉਹ ਠੀਕ ਕਰਾ ਕੇ ਫਿਰ ਜ਼ਿਆਦਾ ਟਾਈਮ ਲੱਗ ਗਿਆ ਸ਼ੋਕਰਾਂ ਨੂੰ। ਤੇ ਹੁਣ ਆਪਣਾ ਫੁੱਲ ਬਾਈਕ ਰੈਡੀ ਆ ਤੇ ਪੂਰਾ ਤਿਆਰ ਆ, ਹੁਣ ਕੋਈ ਵੀ ਦਿੱਕਤ ਨਹੀਂ ਹੈਗੀ ਉਹਦੇ ਵਿੱਚ। ਅੱਗੇ ਚਾਹੇ ਫੰਕਸ਼ਨ ਤੇ ਜਾਣਾ, ਚਾਹੇ ਆਪਾਂ ਕਿਤੇ ਰਾਈਡ ਕਰਨੀ ਆ, ਤੇ ਤਾਂ ਕਰਕੇ ਆਪਾਂ ਉਹਨੂੰ ਸੈੱਟ ਕਰਾਉਂਦੇ ਪਏ ਸੀ। ਹੁਣ ਜਿਹੜੇ ਦੋ ਤਿੰਨ ਵਲੋਗ ਆਪਾਂ ਬਣਾਏ ਆ, ਆ ਬੁਲਟ ਲੰਘ ਲੈਣ ਦੋ ਮਾੜਾ ਜਿਹਾ, ਆਵਾਜ਼ ਨਹੀਂ ਆਣੀ।
ਜਿਹੜੇ 2-3 ਦਿਨ ਆਪਾਂ ਵਲੋਗ ਬਣਾਏ ਆ, ਸਾਰੇ ਬਾਈਕ ਠੀਕ ਕਰਾਉਣ ਤੇ ਨਿਕਲ ਗਏ। ਹੁਣ ਅੱਗੇ ਵਧੀਆ ਵਧੀਆ ਕੰਟੈਂਟ ਆਉਣ ਦਾ ਵੀ ਹੈ ਕਿ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਮੈਂ ਹੋਪ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਟਿਲ then bye bye, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਟਾਟਾ।